ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਵੱਲੋਂ ਲੋਕਾਂ ਨੂੰ ਨਵੇਂ ਸਾਲ ਦਾ ਤੋਹਫ਼ਾ ਤਿੰਨ ਨਵੇਂ ਨੀਂਹ ਪੱਥਰ ਰੱਖ ਕੇ ਦਿੱਤਾ ਸੀ, ਜਿਸ ਦੇ ਸੱਤ ਕਰੋੜ ਰੁਪਏ ਖਰਚ ਹੋਣੇ। ਕੰਮ ਵਿੱਚ ਦੇਰੀ ਹੋਣ ਕਾਰਨ ਵਿਰੋਧੀ ਧਿਰ ਵੱਲੋਂ ਇਲੈਕਸ਼ਨ ਸਟੰਟ ਦੱਸਿਆ ਗਿਆ, ਪਰ ਅੱਜ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਦੇ ਪੀਆਰਓ ਮਨਪ੍ਰੀਤ ਸਿੰਘ ਧਾਲੀਵਾਲ ਨੇ ਜਲਾਲੇਵਾਲਾ ਰੋਡ ਤੇ ਮਟੀਰੀਅਲ ਸਟਵਾ ਕੇ ਵਿਰੋਧੀ ਸਟਵਾ ਕੇ ਵਿਰੋਧੀ ਧਿਰ ਦਾ ਮੂੰਹ ਬੰਦ ਕਰਦੇ ਦੱਸਿਆ ਕਿ ਦੋ ਕਰੋੜ ਨੌਂ ਲੱਖ ਦੀ ਲਾਗਤ ਨਾਲ ਬਣਨ ਵਾਲੀ ਸੜਕ ਛੇ ਮਹੀਨਿਆਂ ਵਿੱਚ ਤਿਆਰ ਹੋ ਜਾਵੇਗੀ। ਉਹਨਾਂ ਦੱਸਿਆ ਕਿ ਮਾਲ ਗੋਦਾਮ ਰੋਡ ਤੇ ਤਿੰਨ ਕਰੋੜ ਦੀ ਲਾਗਤ ਨਾਲ ਇੰਟਰਲੋ ਇੰਟਰਲੋਕ ਟਾਈਲਾਂ ਦਾ ਕੰਮ ਵੀ ਜਲਦੀ ਸ਼ੁਰੂ ਹੋ ਜਾਏਗਾ। ਤੀਜਾ ਕੰਮ ਦੋ ਕਰੋੜ ਰੁਪਏ ਦੀ ਲਾਗਤ ਨਾਲ ਉਨੱਤੀ ਮਹਿਲਿਆਂ ਵਿੱਚ ਐਲਈਡੀ ਲਾਈਟ ਪੋਲ ਲਾ ਕੇ ਲਾਈਟਾਂ ਜਗਣਗੀਆਂ, ਤਾਂ ਜਿਸ ਦਾ ਕੰਮ ਵਾਰਡ ਨੰਬਰ ਇੱਕ ਤੋਂ ਸ਼ੁਰੂ ਗਿਆ ਤੇ ਨੰਬਰ ਵਾਈਜ਼ ਸਾਰੇ ਮਹੱਲਿਆਂ ਵਿੱਚ ਲਾਈਟਾਂ ਲਗਾਏ ਜਾਣਗੀਆਂ ਤੇ ਚੋਰ ਉਚੱਕੇ ਤੋਂ ਬਚਿਆ ਜਾ ਕੇ ਇਹ ਲਾਈਟਾਂ ਦਾ ਕੰਮ ਤਿੰਨ ਮਹੀਨਿਆਂ ਵਿੱਚ ਨੇਪਰੇ ਚਾੜ੍ਹਿਆ ਜਾਏਗਾ। ਮੌਕੇ ਤੇ ਉਕਤ ਤੋਂ ਇਲਾਵਾ ਚੇਅਰਮੈਨ ਗੁਰਜੀਤ ਸਿੰਘ ਬਿੱਟਾ, ਨਰੂਲਾ ਪੱਪੂ ਲਾਹੌਰੀਆ, ਰਾਜੀਵ ਟੋਡਾ ਵੀ ਮੌਜੂਦ ਸਨ। ਕੋਟਕਪੂਰਾ ਤੋਂ ਰਮੇਸ਼ ਗਾਬਾ ਦੀ ਰਿਪੋਰਟ।
ਇਹ ਦੇਖੋ ਜੀ, ਜਦੋਂ ਤੋਂ ਸਰਕਾਰ ਆਪ ਸਰਕਾਰ ਹੋਂਦ ਚ ਆਈ ਹੈ, ਉਦੋਂ ਤੋਂ ਹੀ ਜਿਹੜੇ ਵਿਕਾਸ ਕਾਰਜ ਹੈ ਨਿਰੰਤਰ ਹੀ ਜਾਰੀ ਹੈ। ਆਮ ਸਰਕਾਰਾਂ ਵਾਂਗੂ ਨਹੀਂ ਗਾ ਕਿ ਜਿਹੜੇ ਪਹਿਲੇ ਚਾਰ ਸਾਲ ਲੋਕਾਂ ਨੂੰ ਲੁੱਟੋ ਕੁੱਟੋ ਤੇ ਜਿਹੜੇ ਮਗਰਲੇ ਛੇ ਮਹੀਨੇ ਹੁੰਦੇ ਆ ਉਹਨਾਂ 'ਚ ਕੋਈ ਜਿਹੜਾ ਕੰਮ ਕੀਤੇ ਜਾਂਦੇ ਆ। ਇਹ ਜਦੋਂ ਤੋਂ ਸਰਕਾਰ ਬਣੀ ਆ ਉਦੋਂ ਤੋਂ ਹੀ ਕੰਮ ਸਾਡੇ ਚਾਲੂ ਨੇ। ਬਾਕੀ ਨਵਾਂ ਸਾਲ ਵਾਲੇ ਦਿਨ ਮਾਨਯੋਗ ਸਪੀਕਰ ਸਾਹਿਬ ਵੱਲੋਂ ਸ਼ਹਿਰ ਦੇ ਵਿੱਚ ਲਗਭਗ ਸੱਤ ਕਰੋੜ ਰੁਪਏ ਦੀ ਲਾਗਤ ਨਾਲ ਹੋਣ ਵਾਲੇ ਵਿਕਾਸ ਕਾਰਜਾਂ ਦੇ ਨੀਂਹ ਪੱਥਰ ਰੱਖੇ ਗਏ ਸੀਗੇ, ਜਿਹਦੇ ਬਾਰੇ ਸਾਡੇ ਸੁਣਨ ਵਿੱਚ ਆਇਆ ਸੀਗਾ ਕਿ ਕਾਫੀ ਉਹ ਉਹ ਪਹਿਲਾਂ ਪ੍ਰਾਪੇਗੰਡਾ ਕੀਤਾ ਗਿਆ ਕਿ ਇਹ ਜੀ ਇਕੱਲੇ ਫੋਕੇ ਨੀਂਹ ਪੱਥਰ ਨੇ, ਫਿਰ ਕਿਹਾ ਗਿਆ ਜੀ ਉਹ ਗ੍ਰਾਂਟ ਨਹੀਂ ਜਾਰੀ ਕੀਤੀ, ਇਹ ਨਹੀਂ। ਸੋ ਅੱਜ ਉਹਦੇ ਵਾਸਤੇ ਅਸੀਂ ਜਿਹੜਾ ਉਹਦਾ ਸਪਸ਼ਟੀਕਰਨ ਦੇਣ ਵਾਸਤੇ, ਲੋਕਾਂ ਦੇ ਜਿਹੜਾ ਸੱਚ ਸਾਹਮਣੇ ਲਿਆਉਣ ਵਾਸਤੇ ਇੱਥੇ ਮੌਕੇ ਤੇ ਪਹੁੰਚੇ ਹਾਂ। ਅ, ਤਿੰਨ ਪ੍ਰੋਜੈਕਟ ਸੀਗੇ ਜਿਹੜੇ ਸੱਤ ਕਰੋੜ ਦੇ ਸੀ, ਉਹਦੇ ਵਿੱਚੋਂ ਅ, ਲਗਭਗ ਦੋ ਕਰੋੜ ਰੁਪਏ ਦੀ ਲਾਗਤ ਨਾਲ ਜਿਹੜਾ ਹੈਗਾ ਜਲਾਲਿਆਣਾ ਰੋਡ ਸੜਕ ਦਾ ਕੰਮ ਸੀਗਾ ਸ਼ੁਰੂ ਹੋਣਾ ਸੀਗਾ, ਉਹ ਅੱਜ ਅਸੀਂ ਇਸ ਜਗ੍ਹਾ ਤੇ ਪਹੁੰਚੇ ਹਾਂ। ਤੁਸੀਂ ਵੇਖ ਸਕਦੇ ਹੋ ਜਿਹੜਾ ਸਮਾਨ ਹੈ ਇੱਥੇ ਅ, ਪਹੁੰਚ ਚੁੱਕਿਆ ਹੈਗਾ ਤੇ ਅ, ਕੰਮ ਲਗਭਗ ਸ਼ੁਰੂ ਹੀ ਹੈ। ਇੱਕ ਤਰ੍ਹਾਂ ਨਾਲ ਕੱਲ੍ਹ ਤੋਂ ਇੱਥੇ ਜੇਸੀਬੀ ਵੀ ਲੱਗ ਜਾਏਗੀ। ਤੇ ਜਿਹੜਾ ਹੈਗਾ ਵਾਰਡ ਨੰਬਰ ਇੱਕੀ ਦੇ ਵਿੱਚ ਇੰਟਰਲੌਕ ਦਾ ਕੰਮ ਸੀਗਾ, ਅ, ਇਕੱਲੇ ਇੱਕੀ ਨੰਬਰ ਨਹੀਂ, ਹੋਰ ਵੀ ਕਈ ਵੀ ਵਾਰਡਾਂ 'ਚ, ਉਹ ਇੱਕੀ ਨੰਬਰ ਵਾਰਡ 'ਚ ਕੰਮ ਚੱਲ ਰਿਹਾ ਇੰਟਰਲੌਕ ਦਾ। ਤੇ ਇਸ ਤੋਂ ਇਲਾਵਾ ਤਿੰਨ ਕਰੋੜ ਰੁਪਏ ਦੀ ਲਾਗਤ ਨਾਲ ਲਗਭਗ ਜਿਹੜਾ ਸੀਗਾ ਸਟਰੀਟ ਲਾਈਟਾਂ ਦਾ ਕੰਮ ਸੀਗਾ ਸ਼ਹਿਰ 'ਚ ਹੋਣ ਵਾਲਾ, ਉਹ ਵੀ ਕੰਮ ਚੱਲ ਰਿਹਾ ਹੈ। ਤੇ ਸੋ ਜਿਹੜਾ ਵਿਰੋਧੀ ਧਿਰ ਹੈ ਇਹਨਾਂ ਦਾ
ਵਿਰੋਧੀਆਂ ਦਾ ਦੋਸ਼ ਇਹੀ ਹੈ ਕਿ ਨਹੀਂ ਚੱਲ ਰਿਹਾ, ਕਿਤੇ ਵੀ ਨਹੀਂ ਚੱਲ
ਇਹ ਤਾਂ ਜੀ ਹੁਣ ਅ, ਜਿਹੜੀ ਚੀਜ਼ ਸਾਹਮਣੇ ਆ ਉਹਦੇ ਵਾਸਤੇ ਹੁਣ ਆਪਾਂ ਇਸ ਤੋਂ ਬਾਅਦ ਆਪਾਂ ਕੀ ਸਪਸ਼ਟੀਕਰਨ ਦੇ ਸਕਾਂਗੇ। ਤੁਸੀਂ ਅ, ਜਿਹੜਾ ਅੱਜ ਆਪਾਂ ਆਹ ਚੀਜ਼ ਆਪਾਂ ਵੇਖ ਰਹੇ ਹਾਂ ਤੁਹਾਡੇ ਸਾਹਮਣੇ, ਜਿਹੜਾ ਜਲਾਲਿਆਣਾ ਰੋਡ ਸੜਕ ਵਾਲਾ ਇੱਕੀ ਨੰਬਰ ਵਾਰਡ 'ਚ ਜਾ ਕੇ ਚੱਲ ਸਕਦੇ ਹੋ, ਇੰਟਰਲੌਕ ਵਾਲਾ ਜਿਹੜਾ ਹੈਗਾ ਅ, ਕੀ ਨਾਮ ਹੈ ਅ, ਪੋਲ ਵਾਲਾ ਹੈਗਾ, ਸਟਰੀਟ ਲਾਈਟਾਂ ਵਾਲਾ ਹੈਗਾ ਗਾ, ਉਹ ਵਾਰਡ ਨੰਬਰ ਇੱਕ ਤੋਂ ਸ਼ੁਰੂ ਹੋ ਕੇ ਵਾਰਡ ਨੰਬਰ ਉਨੱਤੀ ਤੱਕ ਵਾ- ਵਾਰਡ ਟੂ ਵਾਰਡ ਉਹ ਕੰਮ ਸ਼ੁਰੂ ਕਰ ਲੱਗੇ ਹੋਏ ਆ, ਕਰਨ ਵਾਸਤੇ ਲੱਗੇ ਹੋਏ ਆ। ਇਹ ਤਾਂ ਇਕੱਲਾ ਉਹਨਾਂ ਦੀਆਂ ਗੱਲਾਂ ਨੇ, ਜਿਹੜੀਆਂ ਚ- ਚੀਜ਼ਾਂ ਪ੍ਰਤੱਖ ਨੂੰ ਪ੍ਰਮਾਣ ਦੀ ਕੀ ਲੋੜ ਹੈ ਜੀ।
ਤੇ ਨਾਲੇ ਕਹਿੰਦੇ ਨਾ ਜੇ ਨਗਰ ਕੌਂਸਲ ਕੋਲ ਪੈਸੇ ਆਏ ਨਹੀਂ।
ਇਹ ਜੀ ਪੈਸਿਆਂ ਤੋਂ ਬਿਨਾਂ ਇਹ ਕਾਹਦੇ ਨਾਲ ਆ ਰਹੇ? ਕੋਈ ਫ੍ਰੀ ਲਾ ਰਿਹਾ ਜੀ ਕੋਈ?
ਇਹਦੇ ਵਾਸਤੇ ਜੋ ਵੀ ਪ੍ਰੋਸੈਸ ਹੁੰਦਾ, ਜਿਵੇਂ ਵੀਹ ਪਰਸੈਂਟ ਕੋਈ ਲਾਗਤ ਜਿਹੜੀ ਉਹਦੀ ਹੁੰਦੀ ਹੈ ਪਹਿਲਾਂ, ਉਹ ਉਹ ਆ ਗਈ, ਬਾਕੀ ਜਿਵੇਂ ਸਟੈਪ ਦਾ ਸਟੈਪ ਉਹ ਆਈ ਜਾਏਗੀ।
ਲੋਕਾਂ ਨੂੰ ਕੀ ਕਹਿਣਾ ਚਾਹੁੰਦਾ?
ਲੋਕਾਂ ਨੂੰ ਤਾਂ ਇਹੀ ਹੈ ਜੀ, ਇਹ ਤਾਂ ਚਲੋ ਵੈਸੇ ਤਾਂ ਅਸੀਂ ਇਹ ਜਵਾਬ ਦੇਣਾ ਨਹੀਂ ਚਾਹੁੰਦੇ ਸੀਗੇ, ਪਰ ਜਦੋਂ ਸਾਨੂੰ ਕਾਫੀ ਸਾਰੇ ਲੋਕਾਂ ਦੇ ਫੋਨ ਆਏ ਵੀ ਉਹ ਇਸ ਤਰ੍ਹਾਂ ਦਾ ਪ੍ਰਚਾਰ ਕਰ ਰਹੇ ਆ ਕਿ ਉਹਨਾਂ ਦੇ ਜੀ ਇਕੱਲੇ ਨੀਂਹ ਪੱਥਰ ਹੀ ਨੇ, ਤਾਂ ਕਰਕੇ ਸਾਨੂੰ ਜਵਾਬ ਦੇਣਾ ਪਿਆ। ਨਹੀਂ ਤਾਂ ਸਾਡੇ ਕੰਮ ਬੋਲਣਗੇ, ਸਾਨੂੰ ਦੱਸਣ ਦੀ ਲੋੜ ਨਹੀਂ ਪੈਣੀ ਕੁਛ।
ਜੀ, ਇਹ ਜਲਾਲਿਆਣਾ ਰੋਡ ਦੇ ਕੰਮ ਤੇ ਅੱਜ ਪੀਆਰਓ ਸਾਹਿਬ ਵੱਲੋਂ ਵਿਜ਼ਿਟ ਕੀਤੀ ਗਈ ਹੈ ਜੀ। ਉਹ ਜਿਹੜਾ ਪੀਸੀ ਰੋਡ ਦਾ ਕੰਮ ਹੈ ਜੀ, ਦੋ ਦੋ ਕਰੋੜ ਨੌ ਹਜ਼ਾਰ ਦਾ ਲਗਭਗ ਇਹ ਟੈਂਡਰ ਹੋ ਚੁੱਕਿਆ, ਜਿਹਦਾ ਵਰਕ ਆਰਡਰ ਵੀ ਜਾਰੀ ਹੋ ਚੁੱਕਿਆ ਜੀ। ਇਹ ਵਰਦਾਨ ਕੰਸਟਰਕਸ਼ਨ ਕੰਪਨੀ ਬਠਿੰਡੇ ਵੱਲੋਂ ਕੰਮ ਕੀਤਾ ਜਾਵੇਗਾ ਜੀ, ਜਿਹਦਾ ਮਟੀਰੀਅਲ ਡੰਪ ਹੋਣਾ ਸ਼ੁਰੂ ਹੋ ਗਿਆ ਜੀ, ਜਿਸ ਦਾ ਕੰਮ ਕੱਲ ਕੱਲ ਤੱਕ ਸ਼ੁਰੂ ਹੋ ਜਾਵੇਗਾ ਸਾਰਾ।
ਨਹੀਂ, ਇੰਨੇ ਦੇਰ ਤੋਂ ਪਹਿਲੀ ਤਰੀਕ ਦਾ ਰੱਖਿਆ ਨੀਂਹ ਪੱਥਰ ਆ, ਚੌਵੀ ਤਰੀਕ ਹੋ ਗਈ।
ਜੀ ਸਰ, ਇਹਦੇ ਵਿੱਚ ਚਲੋ ਕੁਝ ਕਾਗਜ਼ੀ ਕਾਰਵਾਈ ਦੀ ਵੀ ਦ- ਦੇਰੀ ਸੀ ਜੀ। ਬਾਕੀ ਅਹ ਠੇਕੇਦਾਰ ਵੱਲੋਂ ਕਿਹਾ ਵੀ ਠੰਡ ਕਾਰਨ ਵੀ ਲੇਬਰ ਨਹੀਂ ਅਵੇਲੇਬਲ ਹਜੇ, ਤਾਂ ਹੁਣ ਦਿਨ ਜਿਵੇਂ ਖੁੱਲ ਰਹੇ ਜੀ, ਇਸ ਤੋਂ ਬਾਅਦ ਇਹ ਕੰਮ ਲਗਾਤਾਰ ਕੰਟੀਨਿਊ ਚੱਲੂਗਾ।
ਕਿੰਨੇ ਦਿਨਾਂ ਚ ਹੋ ਜਾਊਗਾ?
ਇਹ ਇੱਕ ਪ੍ਰੋਜੈਕਟ ਹੈਗਾ, ਛੇ ਮਹੀਨੇ ਦੀ ਵੈਲਿਡਿਟੀ ਹੈ ਜੀ।
ਅੱਛਾ।
ਹਾਂਜੀ, ਛੇ ਮਹੀਨੇ ਵਿੱਚ ਕੰਮ ਕੰਪਲੀਟ ਹੋ ਜਾਵੇਗਾ।
ਤੇ ਸਟਰੀਟ ਲਾਈਟਾਂ ਵਾਲਾ?
ਸਟਰੀਟ ਲਾਈਟ ਵਾਲਾ ਸਰ ਤਿੰਨਾਂ ਮਹੀਨਿਆਂ ਦਾ, ਉਹ ਕੰਮ ਜਲਦੀ ਸ਼ੁਰੂ ਹੋ ਰਿਹਾ ਜੀ ਉਹਦਾ।
ਅਜੇ ਹੋਇਆ ਨਹੀਂ ਸ਼ੁਰੂ?
ਨਹੀਂ, ਹੋ ਗਿਆ ਜੀ ਉਹ ਵੀ ਸ਼ੁਰੂ। ਉਹ ਅਹ, ਜਿਹੜੀ ਪੁਰਾਣੀ ਸ- ਉਹਨਾਂ ਨੇ ਸਰਵੇ ਕਰਦਾ ਕਰਤਾ ਆਪਦੀ, ਉਹਨਾਂ ਨੇ ਲੇਬਰ ਭੇਜ ਦਿੱਤੀ ਹੈ ਜੀ।
ਜੀ।
ਜੀ ਸਰ।
ਸਰਕਾਰ 'ਚ ਵੇਖੋ, ਅਸੀਂ ਅੱਜ ਖੜੇ ਹਾਂ ਨਾ ਜੀ, ਵੇਖੋ ਕਿੰਨੇ ਬੰਦੇ ਖੜੇ ਆ। ਆ ਸਾਰਾ ਸ਼ਹਿਰ ਦੇਖ ਰਿਹਾ, ਸਾਰਾ ਇਲਾਕਾ ਦੇਖ ਰਿਹਾ। ਇਹ ਜਿਹੜਾ ਮਤਲਬ ਸੜਕ ਜਿਹੜੀ ਜਲਾਨਾ ਰੋਡ ਤੇ ਬਣਾਣੀ ਹੈ, ਅਸੀਂ ਉਹਨਾਂ ਵਾਸਤੇ ਡੰਮ ਲਿੱਤਾ ਹੈਗਾ। ਡੰਮ ਦਾ ਮਟੀਰੀਅਲ ਸਾਰਾ ਇੱਥੇ ਇਕੱਠਾ ਕਰਕੇ ਸਾਰੀ ਮਤਲਬ ਸੜਕ ਬਣਨੀ ਹੈਗੀ ਹੈ। ਕੋਈ ਲੋਕ ਕਹਿੰਦੇ ਵੀ ਆ ਨਹੀਂ ਹੋਣਾ, ਅਸੀਂ ਕਹਿੰਦੇ ਵੀ ਤੁਸੀਂ ਸਪਸ਼ਟੀਕਰਨ ਲਓ, ਸਾਡਾ ਸਾਹਮਣੇ ਮਤਲਬ ਹੋ ਰਿਹਾ। ਅਸੀਂ ਲੋਕਾਂ ਨੂੰ ਸਿਰਫ ਦਿਖਾਣਾ ਹੀ ਹੈ ਮਤਲਬ ਵਾਕਈ ਕੰਮ ਮਤਲਬ ਹੋ ਰਿਹਾ। ਕੰਮ ਕਰਨਾ ਸਾਡਾ ਫਰਜ਼ ਬਣਦਾ ਹੈ।
ਤੁਹਾਡੇ ਵਿਰੋਧੀ ਤਾਂ ਇਹ ਕਹਿੰਦੇ ਨੇ ਬਈ ਇੱਕ ਤਰੀਕ ਦਾ ਰੱਖਿਆ ਨੀਂਹ ਪੱਥਰ ਆ, ਚੌਵੀ ਤਰੀਕ ਹੋ ਗਈ ਹੈ।
ਸਭ ਵੇਖੋ, ਪ੍ਰੋਸੈਸਿੰਗ ਹੁੰਦੀ ਹੈ, ਪ੍ਰੋਸੈਸਿੰਗ ਦੇ ਮੁਤਾਬਕ ਚੱਲਦੇ। ਸਰਕਾਰੀ ਕੰਮ ਪ੍ਰੋਸੈਸ ਦੇ ਵਿੱਚ ਹੁੰਦੇ ਆ। ਅਸੀਂ ਯਕਦਮ ਮਤਲਬ ਨਹੀਂ ਕੰਮ ਕਰ ਸਕਦੇ। ਪ੍ਰੋਸੈਸ ਟੂ ਪ੍ਰੋਸੈਸ ਜਿੱਦਾਂ ਪ੍ਰੋਸੈਸ ਹੁੰਦਾ, ਅਸੀਂ ਪ੍ਰੋਸੈਸ ਦੇ ਨਾਲ ਮਤਲਬ ਚੱਲਦੇ ਹੈਗੇ ਆ। ਇਸੇ ਕਰਕੇ ਅਸੀਂ ਮਤਲਬ ਤੁਹਾਨੂੰ ਚਾਨਣਾ ਪਾ ਰਹੇ ਹਾਂ ਵੀ ਦੇਖੋ, ਅਸੀਂ ਤੁਹਾਡਾ ਕੰਮ ਕਰ, ਤੁਹਾਡਾ ਕੰਮ ਨਹੀਂ, ਸਾਡਾ ਸਾਰਿਆਂ ਦਾ ਕੰਮ ਸਾਂਝਾ ਹੈ। ਅਸੀਂ ਲੋਕਾਂ ਵਾਸਤੇ ਹੀ ਕਰਨਾ ਹੈ। ਅਸੀਂ ਲੋਕਾਂ ਦੇ ਮਤਲਬ ਜਿਵੇਂ ਕਹਿੰਦੇ ਕੰਮ ਦੇ ਵਿੱਚ ਮਤਲਬ ਹਰ ਵੇਲੇ ਮਤਲਬ ਹਾਜ਼ਰ ਹੈਗੇ ਆ। ਜੋ ਮਤਲਬ ਸਪੀਕਰ ਸਾਹਿਬ ਨੇ ਕਿਹਾ ਵੀ ਜੇ ਸੱਤ ਕਰੋੜ ਰੁਪਇਆ ਲੱਗਣਾ ਹੈ, ਅਸੀਂ ਸੱਤ ਕਰੋੜ ਰੁਪਏ ਦੇ ਕੰਮ ਮਤਲਬ ਕਰਨੇ ਕਰਨੇ। ਸਾਰੇ ਪਾਸੇ ਸਾਰੇ ਸ਼ਹਿਰ ਦੇ ਵਿੱਚ ਕੰਮ ਚੱਲ ਰਿਹਾ, ਇੱਕੀ ਨੰਬਰ ਵਾਰਡ ਚੱਲ ਰਿਹਾ, ਇਸ ਰੋਡ ਤੇ ਚੱਲ ਰਹੇ ਹੈਗੇ ਆ, ਸਟਰੀਟ ਲਾਈਟਾਂ ਤੇ ਚੱਲ ਰਹੇ, ਉਨੱਤੀ ਵਾਰਡਾਂ ਦੇ ਵਿੱਚ ਮਤਲਬ ਜਿਵੇਂ ਇਹ ਤੋਂ ਲੈ ਕੇ ਜੜ ਤੱਕ ਹਰ ਤੱਕ ਕੰਮ ਚੱਲ ਰਿਹਾ ਹੈਗਾ ਜੀ। ਜਾ ਕੇ ਜਦੋਂ ਮਰਜ਼ੀ ਜਾ ਕੇ ਵੇਖ ਸਕਦੇ ਆ। ਸਾਨੂੰ ਜੇ ਸਾਨੂੰ ਲੋੜ ਆ ਤੁਹਾਨੂੰ ਨਾਲ ਲੈ ਕੇ ਜਾਣ ਦੀ, ਅਸੀਂ ਦਿਖਾ ਵੀ ਸਕਦੇ ਹੈਗੇ ਬੰਦਿਆਂ।